ਆਵਧ ਹੀਣੰ ਜਥਾ ਸੂਰਾ।
ਇਹ ਐਵੇਂ ਹਥਿਆਰਾਂ ਦੇ ਬਿਨਾਂ ਸੂਰਮਾ ਕਾਹਦਾ? ਜੇ ਹਥਿਆਰ ਛੱਡ ਗਿਆ ਤਾਂ ਸੂਰਮਤਾਈ ਚਲੀ ਗਈ। ਆਵਧ ਹੀਨ ਜਥਾ ਸੂਰਾ।
ਨਾਨਕ।
ਜਿਵੇਂ ਹਥਿਆਰ ਦੇ ਬਿਨਾਂ ਯੋਧਾ ਕਹਿੰਦੇ ਨੇ, ਯੋਧਾ ਨਹੀਂ ਹੈ ਹਥਿਆਰ ਜੇ ਨਹੀਂ ਰੱਖਦਾ।
ਨਾਨਕ ਧਰਮ ਹੀਣੰ ਤਥਾ ਬੈਸਨਵ ਹੈ।
ਨਾਨਕ ਕਹਿੰਦਾ ਧਰਮਹੀਣ ਐਸਾ ਹੀ ਵੈਸ਼ਨੂੰ ਹੈ। ਜੇ ਧਰਮ ਹੀ ਨਹੀਂ, ਵੈਸ਼ਨੂੰ ਕਾਹਦਾ? ਉਹ ਮਾਸ ਛੱਡੇ ਤੇ ਵੈਸ਼ਨੂੰ ਨਹੀਂ ਬਣਦਾ।
ਧਰਮ ਹੀਣੰ ਤਥਾ ਬੈਸਨਵ ਹੈ।
ਜੇ ਧਰਮ ਦਾ ਹੀ ਗਿਆਨ ਨਹੀਂ, ਧਰਮ ਛੱਡ ਗਿਆ, ਮਾਸ ਨਹੀਂ ਖਾਂਦਾ, ਫਿਰ ਵੈਸ਼ਨੂੰ ਨਹੀਂ ਹੈ। ਮਾਸ ਖਾਣਾ ਧਰਮ ਹੈ, ਨਾ ਖਾਣਾ ਧਰਮ ਨਹੀਂ ਹੈ। ਜੀਆਂ ਕਾ ਆਹਾਰ ਜੀ ਕੁਦਰਤ ਕਹਿੰਦੀ ਹੈ, ਨੇਚਰ ਹੈ। ਬਾਕੀ ਜੂਨਾਂ 'ਚ ਖਾਂਦਾ ਹੀ ਆਇਆ। ਕਿਹੜੀ ਜੂਨ ਹੈ ਜਿੱਥੇ ਮਾਸ ਨਹੀਂ ਖਾਂਦਾ ਸੀ? ਇੱਕ ਜੂਨ ਦੱਸਣ ਜਿੱਥੇ ਨਹੀਂ ਖਾਂਦਾ ਸੀ। ਜੀਆਂ ਕਾ ਆਹਾਰ ਜੀ ਪਰਮੇਸ਼ਰ ਦਾ ਹੁਕਮ ਹੈ। ਜੀਆਂ ਕਾ ਆਹਾਰ ਜੀ, ਜੀ ਜੀਵ ਨੂੰ ਖਾ ਕੇ ਹੀ ਜਿਉਂਦਾ ਰਹਿ ਸਕਦਾ, ਕਿਉਂਕਿ ਰਸ ਜਿਹੜਾ ਇਹਦੇ ਸਰੀਰ ਨੂੰ ਚਾਹੀਦਾ, ਉਹ ਕਿਸੇ ਹੋਰ ਸਰੀਰ ਵਿੱਚ ਰਸ ਹੈ। ਮਿੱਟੀ ਖਾ ਕੇ, ਪੱਥਰ ਖਾ ਕੇ ਨਹੀਂ ਜਿਉਂਦਾ ਰਹਿ ਸਕਦਾ। ਘਾਹ ਫੂਸ ਹੈ, 84 ਲੱਖ ਜੂਨ ਹੈ, ਬਨਸਪਤੀ ਸਾਰੀ ਉਹ 'ਚ ਆ ਗਈ।
ਮਾਸ।
ਮਾਸ 'ਚ ਆ ਗਈ।
ਸਾਰੇ ਜੀਵ।
ਕੌਣ ਮਾਸ ਕੌਣ ਸਾਗ ਕਹਾਵੈ? ਸਾਗ ਕੀ ਹੈ ਫਿਰ? ਜਿੱਥੇ ਜੀਵ ਹੈ, ਉਹ ਮਾਸ ਹੈ। ਜੀਆਂ ਕਾ ਆਹਾਰ ਜੀ ਕਿਹਾ, ਮਾਸ ਦੀ ਗੱਲ ਹੀ ਨਹੀਂ ਕੀਤੀ। ਜਿੱਥੇ ਜੀਵਨ ਹੈ, ਉਹ ਮਾਸ ਹੈ ਸਭ। ਸਾਗ ਔਰ ਇੱਕੋ ਹੀ ਗੱਲ ਹੈ। ਸਾਗ ਅਸੀਂ ਕਹਿੰਦੇ ਹਾਂ, ਸਾਗ ਅਸੀਂ ਤਾਂ ਕਹਿੰਦੇ ਹਾਂ, ਅਸੀਂ ਇਹ ਦੇਖਣਾ ਹੁੰਦਾ ਵੀ ਆਹ ਜਿਹੜੀ ਉਤਪਜ ਵਾਲੀ ਸ਼੍ਰੇਣੀ ਹੈ, ਜ਼ਮੀਨ ਚੋਂ ਪੈਦਾ ਹੁੰਦੀ ਹੈ, ਉਹਨੂੰ ਸਾਗ ਕਹਿ ਲਓ। ਉਹ ਦੂਜੀ ਨੂੰ, ਇਹ ਸਾਡੇ ਨਾਂ ਰੱਖੇ ਹੋਏ ਨੇ। ਮਾਸ ਔਰ ਸਾਗ ਸਾਡੇ ਨਾਂ ਰੱਖੇ ਹੋਏ ਨੇ ਅਲੱਗ-ਅਲੱਗ।
ਉਹ ਜੀਆਂ ਕਾ ਜੀ।
ਉਹ ਜੀ ਸਾਰਿਆਂ ਦੇ ਵਿੱਚ ਹੀ ਹੈ। ਜੀ ਚਾਰੇ ਖਾਣੀਆਂ ਦਾ ਕਾਮਨ ਨਾਮ ਹੈ। ਚਾਰੇ ਖਾਣੀਆਂ ਵਿੱਚ ਜੀ ਹੈ, ਕਾਮਨ ਨਾਮ। ਤੋ ਜੀ ਕਹੇ ਤਾਂ ਚਾਰੇ ਖਾਣੀਆਂ ਆ ਗਈਆਂ ਵਿੱਚ। ਹਾਂਜੀ।
ਧਰਮ ਹੀਣੰ ਤਥਾ ਬੈਸਨਵ ਹੈ।
ਐਸੇ ਹੀ ਧਰਮਹੀਣ ਵੈਸ਼ਨੂੰ ਨੇ ਜਿਹੜੇ ਮਾਲਾ ਫਰੀ ਫਿਰਦੇ ਨੇ, ਕੋਈ ਵੀ ਵੈਸ਼ਨੂੰ ਨਹੀਂ ਇਹਨਾਂ 'ਚ। ਜੇ ਵੈਸ਼ਨੂੰ ਨੇ ਤਾਂ ਧਰਮ ਦੱਸਣ ਕੀ ਹੁੰਦਾ। ਔਰ ਧਰਮ ਹੀ ਦੱਸਿਆ ਹੋਇਆ। ਵੈਸ਼ਨੂੰ ਨਹੀਂ ਕੋਈ ਵੀ, ਮਾਲਾ ਵਾਲੇ ਸਭ ਵੈਸ਼ਨੂੰ ਨੇ। 108 ਜਿਹਨੇ ਲਿਖੇ ਹੋਏ ਨੇ ਨਾ, 108, ਉਹ ਮੋਹਾਲੀ ਦੇ ਰਾਹ ਦੇ ਵਿੱਚ ਵੀ ਉਹ ਲੱਗੇ ਹੋਏ ਨੇ 108, 108। ਕੋਈ ਵੀ ਨਹੀਂ ਵੈਸ਼ਨੂੰ ਇਹਨਾਂ 'ਚ, ਕੋਈ ਵੀ ਸੰਤ ਨਹੀਂ ਹੈ ਇਹਨਾਂ 'ਚ। ਉਹ ਸੰਤ ਬੋਰਡ ਲਾਉਂਦੇ ਹੁੰਦੇ ਨੇ, ਪ੍ਰਚਾਰ ਕਰਦੇ ਹੁੰਦੇ ਨੇ। ਕੀ ਲੋੜ ਪਈ ਹੈ ਤੁਹਾਨੂੰ ਉੱਥੇ ਨਾਂ ਲਿਖਣ ਦੀ? ਪੈਸੇ ਦਿੱਤੇ ਨੇ ਸਾਰਿਆਂ ਨੇ, ਸਾਰਿਆਂ ਨੇ ਰਲ ਕੇ ਬਣਾਇਆ ਉਹ, ਵੀ ਮੈਂ ਇੰਨੇ ਪੈਸੇ ਦਊਂ ਇੰਨੇ ਏਰੀਏ ਦੇ, ਜਿਵੇਂ ਬੋਰਡਾਂ ਦੇ ਪੈਸੇ ਦਿੰਦੇ ਨੇ।
ਐ ਤੁਸੀਂ ਸੰਤ ਡਿਕਲੇਅਰ ਕਰ ਦੋਗੇ ਆਪਣੇ ਆਪ ਨੂੰ। ਪੁੱਛਦਾ ਕੌਣ ਹੈ? ਕੋਈ ਸੰਤ ਮੰਨਦਾ ਤੁਹਾਨੂੰ ਬਨਾਰਸ ਕੇ? ਹੁਣ ਤਾਂ ਇੰਨੀ ਬੇਇੱਜ਼ਤੀ ਹੈ ਤੁਹਾਡੀ, ਬਾਹਰ ਆ ਕੇ ਤਾਂ ਦਿਖਾਓ। ਖੱਡਾਂ 'ਚ ਵੜ ਕੇ ਬਹਿ ਗਏ। ਤੇ ਪ੍ਰਚਾਰ ਕਰਕੇ ਦਿਖਾਓ ਕਿਸੇ ਮਤ ਦਾ, ਫਿਰ ਤੁਹਾਨੂੰ ਪਤਾ ਲੱਗ ਜੂ। ਬੋਲ ਕੇ ਤਾਂ ਦਿਖਾਓ। ਕੁਛ ਨਹੀਂ ਕੋਲ ਰਿਹਾ। ਠੱਗੀ ਸੀ, ਚੱਲ ਗਈ। ਠੱਗੀ ਕੁਛ ਚਿਰ ਚੱਲਦੀ ਹੁੰਦੀ ਹੈ, ਆਖਰ ਫੜੀ ਜਾਂਦੀ ਹੈ। ਝੂਠ ਤਾਂ ਕੂੜ ਨਿਖੁੱਟੇ ਨਾਨਕਾ, ਓੜਕ ਸੱਚ ਰਹੀ। ਸੱਚ ਤਾਂ ਆਪਣੇ ਆਪ ਪ੍ਰਗਟ ਹੋਏ ਜਾਂਦਾ।